ਸੋ ਬੜੇ ਹੀ ਸਤਿਕਾਰ ਦੇ ਯੋਗ ਸਾਰੇ ਬਿਸ਼ਪ ਸਾਹਿਬਾਨ ਅਤੇ ਪਾਸਟਰ ਸਾਹਿਬਾਨ ਅਤੇ ਮਸੀਹ ਲੀਡਰਾਂ ਨੂੰ ਅਤੇ ਸਾਰੇ ਹੀ ਮਸੀਹ ਵਿੱਚ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਲਾਮ, ਜੈ ਮਸੀਹ ਦੀ। ਸੋ ਬੀਤੇ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਪ੍ਰੋਫਟ ਬਜਿੰਦਰ ਜੀ ਨੂੰ ਸਜ਼ਾ ਸੁਣਾਈ ਗਈ ਅਤੇ ਬਹੁਤ ਸਾਰੇ ਭੈਣ ਭਰਾ ਜਿਹੜੇ ਗਲਤ ਕਮੈਂਟ ਵੀ ਕਰ ਰਹੇ ਨੇ। ਦੇਖੋ, ਜਿਨ੍ਹਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਨਹੀਂ ਪਤਾ, ਜਿਨ੍ਹਾਂ ਨੂੰ ਬਾਈਬਲ ਦੇ ਬਾਰੇ ਨਹੀਂ ਪਤਾ, ਜਿਨ੍ਹਾਂ ਨੂੰ ਕਲਾਮ ਦੇ ਬਾਰੇ ਨਹੀਂ ਪਤਾ, ਉਹਨਾਂ ਤੇ ਮਸੀਹ ਦਾ ਵਿਰੋਧ, ਮਸੀਹ ਦੇ ਲੋਕਾਂ ਦਾ ਵਿਰੋਧ ਕਰਨਾ ਹੀ ਕਰਨਾ ਹੈ। ਦੁੱਖ ਇਸ ਗੱਲ ਦਾ ਲੱਗਦਾ ਏ ਕਿ ਆਪਣੇ ਹੀ ਭੈਣ ਭਰਾ ਜਿਹੜੇ ਗਲਤ ਟਿੱਪਣੀਆਂ ਕਰ ਰਹੇ ਨੇ। ਸੋ ਜਦ ਇਹ ਸਾਰੀਆਂ ਗੱਲਾਂ ਘਟਨਾ ਵਾਪਰ ਰਹੀਆਂ ਸੀ ਪ੍ਰੋਫਟ ਬਜਿੰਦਰ ਜੀ ਦੇ ਨਾਲ, ਸੋ ਮੈਂ ਪਰਮੇਸ਼ਵਰ ਦੇ ਪਾਕ ਕਲਾਮ ਨੂੰ ਪੜ੍ਹਿਆ, ਪਰਮੇਸ਼ਵਰ ਦੇ ਪਾਕ ਕਲਾਮ ਨੂੰ ਜਾਣਿਆ, ਧਿਆਨ ਦਿੱਤਾ ਤੇ ਪਰਮੇਸ਼ਵਰ ਨੇ ਮੈਨੂੰ ਇਹਨਾਂ ਦਿਨਾਂ ਦੇ ਵਿੱਚ ਕੁਝ ਗੱਲਾਂ ਸਿਖਾਈਆਂ ਕਿ ਅੱਜ ਦੇ ਦਿਨ ਦੇ ਵਿੱਚ ਵੀ ਯਹੂਦਾ ਇਸਕਰਿਯੋਤੀ ਹੈ। ਅੱਜ ਦੇ ਦਿਨ ਦੇ ਅੰਦਰ ਵੀ ਚਰਚਾਂ ਦੇ ਵਿੱਚ ਮਸੀਹ ਪਰਮੇਸ਼ਵਰ ਦੇ ਦਾਸਾਂ ਦੇ ਨਾਲ ਰਹਿ ਕੇ ਵੀ ਕਈਆਂ ਦੇ ਜੀਵਨ ਦੇ ਵਿੱਚ ਅੱਜ ਵੀ ਯਹੂਦਾ ਇਸਕਰਿਯੋਤੀ ਦਾ ਆਤਮਾ ਜਿਹੜਾ ਹੈ ਕੰਮ ਕਰ ਰਿਹਾ ਹੈ। ਪਿਆਰੇ ਭੈਣੋ ਤੇ ਭਰਾਓ, ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਜੀਵਨ ਸ਼ੈਲੀ ਦੇ ਬਾਰੇ ਦੇਖਦੇ ਹਾਂ, ਜ਼ਿੰਦਗੀ ਦੇ ਬਾਰੇ ਦੇਖਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਦਾ ਆਪਣਾ ਹੀ ਚੇਲਾ ਜਿਹੜਾ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਰਹਿੰਦਾ ਸੀ, ਨਾਲ ਖਾਣਾ ਖਾਂਦਾ ਸੀ, ਨਾਲ ਪੀਂਦਾ ਸੀ, ਜਿੱਥੇ ਕਿਤੇ ਬੈਠਦੇ ਸੀ ਇਕੱਠੇ ਬੈਠਦੇ ਸੀ, ਪ੍ਰਭੂ ਯੀਸ਼ੂ ਮਸੀਹ ਨੂੰ ਚਾਂਦੀ ਦੇ ਤੀਹ ਸਿੱਕਿਆਂ ਦੇ ਵਿੱਚ ਵੇਚ ਦਿੱਤਾ। ਅੱਜ ਵੀ ਘਟਨਾ ਇਹੋ ਜਿਹੀਆਂ ਵਾਪਰ ਰਹੀਆਂ ਨੇ। ਕੁਝ ਪਾਸਟਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ, ਉਹ ਪ੍ਰੋਫਟ ਬਜਿੰਦਰ ਜੀ ਨੂੰ ਛੱਡ ਕੇ ਚਲੇ ਗਏ ਤੇ ਉਹਨਾਂ ਆਪਣੀ ਜਾਨ ਬਚਾਉਣ ਦੀ ਖਾਤਰ, ਆਪਣੇ ਆਪ ਨੂੰ ਸੇਫ ਕਰਨ ਦੀ ਖਾਤਰ ਵਿਰੋਧੀਆਂ ਦੇ ਨਾਲ ਖੜ ਕੇ ਪ੍ਰੋਫਟ ਬਜਿੰਦਰ ਜੀ ਨੂੰ ਸਜ਼ਾ ਦਿਵਾਉਣ ਦੇ ਵਿੱਚ ਕੰਮ ਕੀਤਾ। ਤੇ ਉਸ ਸਮੇਂ ਵੀ ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਫੜਾਇਆ ਗਿਆ ਸੀ ਤੇ ਆਪਣੇ ਹੀ ਜਿਹੜੇ ਜਿਨ੍ਹਾਂ ਨੂੰ ਪ੍ਰਭੂ ਯੀਸ਼ੂ ਮਸੀਹ ਸ਼ਿਫਾ ਦੇ ਰਿਹਾ ਸੀ, ਜਿਨ੍ਹਾਂ ਦੇ ਲਈ ਚੰਗਿਆਈ ਕੀਤੀ, ਚੰਗੇ ਕੰਮ ਕੀਤੇ, ਉਹੀ ਜ਼ੋਰਦਾਰ ਨਾਰੇ ਲਗਾ ਰਹੇ ਸੀ ਕਿ ਇਸ ਨੂੰ ਸਲੀਬ ਦਿਓ।
ਸੋ ਉਤਪਤੀ ਦੀ ਕਿਤਾਬ ਦੇ ਵਿੱਚ ਉਨਤਾਲੀ ਚੈਪਟਰ ਦੇ ਵਿੱਚ ਲਿਖਿਆ, ਉਨਤਾਲੀ ਅਧਿਆਇ ਦੇ ਵਿੱਚ ਪੋਟੀਫਰ ਦੀ ਤੀਵੀ ਦੇ ਬਾਰੇ ਅਤੇ ਯੂਸਫ ਦੇ ਬਾਰੇ। ਦੂਸਰੀ ਗੱਲ ਕਰਾਂਗੇ ਯੂਸਫ ਦੇ ਬਾਰੇ। ਯਹੂਦਾ ਇਸਕਰਿਯੋਤੀ ਦਾ ਆਤਮਾ ਅੱਜ ਵੀ ਕੰਮ ਕਰ ਰਿਹਾ ਹੈ। ਦੂਸਰੀ ਗੱਲ ਯੂਸਫ ਦੇ ਬਾਰੇ। ਯੂਸਫ ਬਹੁਤ ਖੂਬਸੂਰਤ ਸੀ। ਪੋਟੀਫਰ ਦੀ ਤੀਵੀ ਉਸ ਦੇ ਨਾਲ ਕਿਵੇਂ ਵਿਹਾਵਾ- ਵਿਵਹਾਰ ਕਰਦੀ ਸੀ, ਉਹ ਸਾਰਿਆਂ ਨੂੰ ਪਤਾ ਹੈ। ਬਾਈਬਲ ਦੇ ਵਿੱਚ ਜੋ ਲਿਖਿਆ ਹੈ, ਜਿਹੜੇ ਬਾਈਬਲ ਨੂੰ ਪੜ੍ਹਦੇ ਹੈ, ਜਿਹੜੇ ਬਾਈਬਲ ਨੂੰ ਜਾਣਦੇ ਹੈ, ਉਹਨਾਂ ਸਾਰੇ ਭੈਣ ਭਰਾਵਾਂ ਨੂੰ ਇਸ ਗੱਲ ਦਾ ਪਤਾ ਹੈ। ਯੂਸਫ ਆਪਣੀ ਜਾਨ ਬਚਾ ਕੇ ਭੱਜਿਆ। ਪੋਟੀਫਰ ਦੀ ਤੀਵੀ ਨੇ ਇੰਤਜ਼ਾਰ ਕੀਤਾ ਕਿ ਕਦੋਂ ਮੇਰਾ ਸਵਾਮੀ ਘਰ ਆਵੇਗਾ। ਜਦੋਂ ਘਰ ਆਇਆ ਤੇ ਸਾਰੀ ਦਲੀਲਾਂ ਜਿਹੜੀਆਂ ਹੈ ਪੋਟੀਫਰ ਦੀ ਤੀਵੀ ਨੇ ਆਪਣੇ ਪਤੀ ਨੂੰ ਦਸੀਆਂ, ਉਸ ਰਾਜੇ ਨੂੰ ਦਸੀਆਂ। ਇੱਥੇ ਤੱਕ ਯੂਸਫ ਦੀ ਇੱਕ ਵੀ ਗੱਲ ਨਹੀਂ ਸੁਣੀ ਗਈ। ਯੂਸਫ ਦੇ ਮੂੰਹੋਂ ਇੱਕ ਵੀ ਉਹਨਾਂ ਸੱਚਾਈ ਨਹੀਂ ਸੁਣੀ ਤੇ ਉਹਨੂੰ ਸਿੱਧੀ ਸਜ਼ਾ ਸੁਣਾ ਦਿੱਤੀ ਕਿ ਜੇਲ੍ਹ। ਅੱਜ ਵੀ ਉਹੀ ਘਟਨਾ ਵਾਪਰੀ ਹੈ, ਅੱਜ ਵੀ ਇਹ ਕੁਝ ਵਾਪਰਿਆ ਹੈ। ਜੇਲ੍ਹ ਦੇ ਵਿੱਚ ਪਾਉਣ ਦੇ ਲਈ ਲੜਕੀ ਦੀਆਂ ਦਲੀਲਾਂ ਜਿਹੜੀਆਂ ਸੁਣੀਆਂ ਗਈਆਂ, ਉਸ ਤੋਂ ਬਾਅਦ ਪ੍ਰੋਫਟ ਜੀ ਨੂੰ ਜੇਲ੍ਹ ਹੋਈ। ਲੇਕਿਨ ਜੇਲ੍ਹ ਤੋਂ ਬਾਅਦ ਪ੍ਰਭੂ ਨੇ ਉਹਦੀ ਜ਼ਿੰਦਗੀ ਦੇ ਵਿੱਚ, ਯੂਸਫ ਦੀ ਦੇ ਜ਼ਿੰਦਗੀ ਦੇ ਵਿੱਚ ਇੱਕ ਅਦਭੁਤ ਕੰਮ ਕੀਤਾ ਤੇ ਪਰਮੇਸ਼ਰ ਨੇ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਏ। ਸੋ ਅੱਜ ਵੀ ਸਾਨੂੰ ਵਿਸ਼ਵਾਸ ਹੈ ਕਿ ਪਰਮੇਸ਼ਵਰ ਬਹੁਤ ਜਲਦ ਪ੍ਰੋਫਟ ਜੀ ਨੂੰ ਬਾਹਰ ਲੈ ਕੇ ਆਵੇਗਾ। ਪਰਮੇਸ਼ਵਰ ਦੇਖੋ ਉਸ ਦੀ ਮਦਦ ਕਰੇਗਾ ਅਤੇ ਸਹਾਇਤਾ ਕਰੇਗਾ। ਪਤਰਸ ਕੈਦ ਦੇ ਵਿੱਚ ਸੀ, ਪਤਰਸ ਕੈਦ ਦੇ ਵਿੱਚ ਗਿਆ ਤਾਂ ਪ੍ਰਭੂ ਦੀ ਉਸ ਤੋਂ ਬਾਅਦ ਪ੍ਰਭੂ ਜੀ ਉਸ ਨੂੰ ਬਾਹਰ ਲੈ ਕੇ ਆਏ। ਰਸੂਲਾਂ ਦੇ ਕਿਤਾਬ ਦੇ ਵਿੱਚ ਲਿਖਿਆ ਹੈ ਬਾਰਾਂ ਅਧਿਆਇ ਦੇ ਵਿੱਚ, ਔਰ ਪ੍ਰਕਾਸ਼ ਦੀ ਪੋਥੀ ਦੇ ਵਿੱਚ ਲਿਖਿਆ ਹੈ ਦੋ ਅਧਿਆਏ ਉਸ ਦੇ ਦਸ ਵਚਨ ਦੇ ਵਿੱਚ ਲਿਖਿਆ ਹੈ, ਸ਼ੈਤਾਨ ਕਈਆਂ ਨੂੰ ਕੈਦ ਵਿੱਚ ਪਾਵੇਗਾ, ਕਈਆਂ ਨੂੰ ਦੁੱਖ ਦੇਵੇਗਾ, ਕਈਆਂ ਨੂੰ ਕਸ਼ਟ ਦੇਵੇਗਾ। ਸ਼ੈਤਾਨ ਨਹੀਂ ਚਾਹੁੰਦਾ ਕਿ ਪਰਮੇਸ਼ਵਰ ਦਾ ਕੰਮ ਵਧੇ। ਸ਼ੈਤਾਨੀ ਲੋਕ ਨਹੀਂ ਚਾਹੁੰਦੇ ਕਿ ਪਰਮੇਸ਼ਵਰ ਦਾ ਕੰਮ ਵਧੇ। ਮੱਤੀ ਦੀ ਅੰਜੀਲ ਪੰਜ ਅਧਿਆਇ ਗਿਆਰਾਂ ਔਰ ਬਾਰਾਂ ਵਚਨ ਦੇ ਵਿੱਚ ਲਿਖਿਆ ਹੈ, ਧੰਨ ਹੋ ਤੁਸੀਂ ਜਾਂ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨ, ਹਰੇਕ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣ, ਦੋਸ਼ ਲਾਉਣਗੇ। ਬਾਈਬਲ ਦੇ ਵਿੱਚ ਲਿਖਿਆ, ਆਨੰਦ ਹੋਵੋ, ਖੁਸ਼ੀ ਮਨਾਓ, ਕਿਉਂ ਜੋ ਤੁਹਾਡਾ ਸਵਰਗ ਦੇ ਵਿੱਚ ਫਲ ਜਿਹੜਾ ਹੈ ਬਹੁਤ ਹੈ।
ਫਿਰ ਨਾਲ ਲਿਖਿਆ, ਤੁਹਾਥੋਂ ਪਹਿਲਾਂ ਅਗਲੇ ਨਬੀਆਂ ਨੂੰ ਵੀ ਇਸੇ ਤਰ੍ਹਾਂ ਸਤਾਇਆ ਗਿਆ ਸੀ ਤੇ ਤੁਹਾਨੂੰ ਵੀ ਸਤਾਇਆ ਜਾਏਗਾ। ਅੱਜ ਉਹੀ ਸਮਾਂ ਵਾਪਰ ਰਿਹਾ ਹੈ। ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਲਿਖਿਆ, ਧਰਤੀ ਤੇ ਆਕਾਸ਼ ਟਲ ਜਾਣਗੇ ਪਰ ਮੇਰੇ ਕਹੇ ਹੋਏ ਵਚਨ ਕਦੇ ਵੀ ਨਹੀਂ ਟਲਣਗੇ। ਜੇ ਅੱਜ ਦੇ ਸਮੇਂ ਦੇ ਵਿੱਚ ਯੂਸਫ ਹੁੰਦਾ ਤੇ ਮਸੀਹ ਲੋਕ ਜਿਹੜੇ ਅੱਜ ਪ੍ਰੋਫਟ ਬਜਿੰਦਰ ਦੇ ਖਿਲਾਫ ਬੋਲ ਰਹੇ ਨੇ, ਆਪਣੇ ਆਪ ਨੂੰ ਜਿਹੜੇ ਮਸੀਹ ਕਹਿੰਦੇ ਨੇ ਕਿ ਅਸੀਂ ਕ੍ਰਿਸਚਨ ਹੈ, ਅਸੀਂ ਮਸੀਹ ਲੋਕ ਹੈ, ਉਹਨਾਂ ਦੇ ਲਈ ਇੱਕ ਸਵਾਲ ਹੈ ਕਿ ਜੇ ਅੱਜ ਦੇ ਦਿਨ 'ਚ ਯੂਸਫ ਹੁੰਦਾ ਤੇ ਤੁਸੀਂ ਉਹਨੂੰ ਵੀ ਕਹਿਣਾ ਸੀ ਕਿ ਵਾਕਿਆ ਹੀ ਉਹ ਗਲਤ ਹੈ, ਉਹਨੂੰ ਸਜ਼ਾ ਸੁਣਾ ਦਿੱਤੀ ਹੈ। ਲੇਕਿਨ ਪਰਮੇਸ਼ਰ ਨੇ ਸਮੇਂ ਤੇ ਉਹਦੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ। ਪਿਆਰੇ ਭੈਣੋ ਤੇ ਭਰਾਓ, ਅੱਜ ਜਿਹੜੇ ਗਲਤ ਟਿੱਪਣੀਆਂ ਕਰ ਰਹੇ ਨੇ ਪ੍ਰੋਫਟ ਬਜਿੰਦਰ ਜੀ ਦੇ ਉੱਤੇ, ਮੈਂ ਉਹਨਾਂ ਨੂੰ ਸਵਾਲ ਕਰਦਾ ਹਾਂ। ਮੈਂ ਉਹਨਾਂ ਨੂੰ ਇਹ ਦੱਸਣਾ ਵੀ ਚਾਹੁੰਦਾ ਹਾਂ ਕਿ ਜ਼ਿੰਦਗੀ ਦੇ ਵਿੱਚ ਜਿਹੜੇ ਟਿੱਪਣੀਆਂ ਕਰਦੇ ਆ, ਕੀ ਕਦੀ ਤੁਸੀਂ ਪਾਪ ਨਹੀਂ ਕੀਤਾ? ਕੀ ਤੁਸੀਂ ਤੁਹਾਡੇ ਕੋਲੋਂ ਕੋਈ ਗਲਤੀ ਨਹੀਂ ਹੋਈ? ਕੀ ਤੁਹਾਡੇ ਕੋਲੋਂ ਕੋਈ ਗੁਨਾਹ ਨਹੀਂ ਹੋਇਆ? ਜੇ ਅੱਜ ਦੇ ਤੁਹਾਡੇ ਜਿਹੜੇ ਟਿੱਪਣੀਆਂ ਗਲਤ ਟਿੱਪਣੀਆਂ ਕਰਦੇ ਆ, ਇਹੀ ਪ੍ਰਭੂ ਯੀਸ਼ੂ ਮਸੀਹ ਦੇ ਕੋਲੋਂ ਉਸ ਸਮੇਂ ਸ਼ਿਫਾ ਲੈਂਦੇ ਸੀ, ਚੰਗਿਆਈਆਂ ਲੈਂਦੇ ਸੀ, ਬਰਕਤਾਂ ਲੈਂਦੇ ਸੀ, ਖਾਣਾ ਖਾਂਦੇ ਸੀ, ਉਹੀ ਜ਼ੋਰ-ਜ਼ੋਰ ਚਿੱਲਾ ਚਿੱਲਾ ਕੇ ਕਹਿ ਰਹੇ ਸੀ ਕਿ ਇਹਨੂੰ ਸਲੀਬ ਦਿਓ, ਇਹਨੂੰ ਸਲੀਬ ਦਿਓ, ਇਹਨੂੰ ਸਲੀਬ ਦਿਓ। ਤੇ ਅੱਜ ਦੇ ਹਾਲਾਤ ਵੀ ਕੁਝ ਇਦਾਂ ਦੇ ਹੀ ਹੈ, ਜਿਹੜੇ ਆਪਣੇ ਆਪ ਨੂੰ ਕ੍ਰਿਸਚਨ ਕਹਿੰਦੇ ਆ। ਇੱਕ ਮੈਂ ਦੇਖ ਰਿਹਾ ਸਾਂ, ਇੱਕ ਵੀਡੀਓ ਦੇ ਸਾਹਮਣੇ ਬੋਲ ਰਿਹਾ ਸੀ ਅ ਚੰਡੀਗੜ੍ਹ ਤੋਂ, ਕਹਿੰਦਾ ਜੀ ਆਪਣੇ ਆਪ ਨੂੰ ਇੱਕ ਨਕਲੀ ਪ੍ਰਧਾਨ, ਇੱਕ ਚਰਚ ਦਾ ਪ੍ਰਧਾਨ ਦੱਸ ਰਿਹਾ ਹੈ, ਉਹ ਵੀ ਵਿਰੋਧੀਆਂ ਦੇ ਨਾਲ ਜਾ ਕੇ ਰਲਿਆ। ਹੁਣ ਹਮੀਦ ਮਸੀਹ ਸਾਡੇ ਬਹੁਤ ਹੀ ਅੱਛੇ ਸਤਿਕਾਰ ਦੇ ਯੋਗ ਇੱਕ ਮਸੀਹ ਲੀਡਰ, ਜਿਨ੍ਹਾਂ ਨੇ ਆਪਣੀ ਇੰਟਰਵਿਊ ਦੇ ਵਿੱਚ ਦੱਸਿਆ ਕਿ ਉਹ ਕੁੜੀ ਨੇ ਪਹਿਲਾਂ ਵੀ ਮਸੀਹ ਲੀਡਰਾਂ ਤੇ ਦੋਵਾਂ ਦੇ ਉੱਤੇ ਜਿਹੜੀਆਂ ਕੋਰਟ ਦੇ ਵਿੱਚ ਕੰਪਲੇਨਾਂ ਪਾਈਆਂ ਏ ਕਿ ਉਸ ਕੁੜੀ ਨੂੰ ਆ ਜਾ ਕੇ ਹਰ ਵਾਰੀ ਮਸੀਹ ਲੋਕ ਹੀ ਟੱਕਰਦੇ ਨੇ, ਮਸੀਹ ਲੋਕ ਹੀ ਉਹਦੇ ਨਾਲ ਗਲਤ ਕਰਦੇ ਨੇ, ਕ੍ਰਿਸਚਨ ਲੋਕ ਹੀ ਗਲਤ ਕਰਦੇ ਨੇ। ਇਹ ਆਪ ਆਪਣੇ ਆਪ ਦੇ ਵਿੱਚ ਬੜੇ ਤਗੜੇ ਸਵਾਲ ਜਿਹੜੇ ਹੈ ਪੈਦਾ ਕਰਦੀਆਂ ਇਹ ਗੱਲਾਂ। ਸੋ ਅੱਜ ਪ੍ਰੋਫਟ ਬਜਿੰਦਰ ਜੀ ਤੇ ਇਹ ਘਟਨਾ ਵਾਪਰੀ ਹੈ, ਕੱਲ ਨੂੰ ਕਿਸੇ ਵੀ ਹੋਰ ਮਿਨਿਸਟਰੀ ਤੇ ਵਾਪਰ ਸਕਦੀ ਹੈ, ਕੱਲ ਨੂੰ ਕਿਸੇ ਵੀ ਹੋਰ ਪਾਸਟਰ ਦੇ ਨਾਲ ਵਾਪਰ ਸਕਦੀ ਹੈ। ਇਹ ਸਮਾਂ ਸਾਨੂੰ ਸਿਖਾ ਰਿਹਾ ਹੈ, ਇਹ ਹਾਲਾਤ ਸਾਨੂੰ ਸਿਖਾ ਰਹੇ ਹੈ ਕਿ ਇਕੱਠੇ ਹੋਵੋ। ਪ੍ਰੋਫਟ ਬਜਿੰਦਰ ਜੀ ਨੂੰ ਜੇਲ੍ਹ ਦੇ ਵਿੱਚ ਭੇਜਣ ਦੇ ਵਿੱਚ ਹੋ ਸਕਦਾ ਹੈ ਕੁਝ ਪੋਲੀਟੀਕਲ ਪਾਰਟੀਆਂ ਦਾ ਵੀ ਹੱਥ ਹੋਵੇ, ਹੋ ਸਕਦਾ ਹੈ ਵੱਡੇ ਲੀਡਰਾਂ ਦਾ ਕੋਈ ਹੱਥ ਹੋਵੇ, ਹੋ ਸਕਦਾ ਹੈ ਕਿ ਆਪਣੇ ਭੈਣ ਭਰਾਵਾਂ ਦਾ ਜਿਹੜੇ ਬੜੀ ਅੱਛੀ ਪੋਜੀਸ਼ਨ ਤੇ ਹੈ, ਚਾਹੇ ਜਿਹੜੇ ਅੱਛੇ ਅਹੁਦਿਆਂ ਦੇ ਉੱਤੇ ਹੈ, ਜਿਨ੍ਹਾਂ ਦੇ ਕੋਲੋਂ ਅੱਛੀ ਪਾਵਰ ਹੈ, ਹੋ ਸਕਦਾ ਹੈ ਕਿ ਆਪਣਿਆਂ ਦਾ ਵੀ ਹੱਥ ਹੈ ਹੋਵੇ ਵਿੱਚ।
ਇਹਦੇ ਇਹਦੇ ਵਿੱਚ ਬਹੁਤ ਸਵਾਲ ਖੜੇ ਹੁੰਦੇ ਆ ਕਿ ਜਦ ਤੱਕ ਪ੍ਰੋਫਟ ਜੀ ਨੂੰ ਸਜ਼ਾ ਨਹੀਂ ਸੀ ਸੁਣਾਈ ਗਈ, ਉਦੋਂ ਤੱਕ ਤੇ ਕੋਈ ਨਹੀਂ ਬੋਲਿਆ, ਨਾ ਕੋਈ ਮਿਨਿਸਟਰੀ ਉਹਦੇ ਹੱਕ ਵਿੱਚ ਬੋਲੀ, ਨਾ ਕੋਈ ਭੈਣ ਭਰਾ ਬੋਲਿਆ। ਅੱਜ ਸਾਰੇ ਕਿਉਂ ਬੋਲ ਰਹੇ ਨੇ ਸਜ਼ਾ ਤੋਂ ਬਾਅਦ? ਕੋਈ ਇੱਕ ਕੋਈ ਸ਼ਰਾਰਤੀ ਅਨਸਰ ਜਿਹੜਾ ਆਪਣੇ ਆਪ ਨੂੰ ਆਰਐਸਐਸ ਦਾ ਕਹਿੰਦਾ ਜੀ ਮੈਂ ਆਰਐਸਐਸ ਦੇ ਪਰਿਵਾਰ ਦੇ ਵਿੱਚੋਂ ਆਇਆ ਏ, ਤੇ ਉਹ ਅੱਜ ਵੀ ਆਰਐਸਐਸ ਦਾ ਮੈਂਬਰ ਹੈ। ਅੱਜ ਵੀ ਸ਼ੱਕ ਹੁੰਦਾ ਹੈ ਕਿ ਉਹ ਆਰਐਸਐਸ ਦਾ ਮੈਂਬਰ ਹੈ। ਬਿਸ਼ਪ ਅਮੈਨੂਅਲ ਜਿਹੜਾ ਆਪਣੇ ਆਪ ਨੂੰ ਆਰਚ ਬਿਸ਼ਪ ਕਹਿੰਦਾ ਹੈ, ਉਹ ਅੱਜ ਵੀ ਆਰਐਸਐਸ ਦਾ ਮੈਂਬਰ ਹੈ, ਅੱਜ ਵੀ ਅੰਦਰ ਖਾਤੇ ਉਹ ਕੰਮ ਕਰ ਰਿਹਾ ਹੈ। ਸੋ ਮਸੀਹ ਭੈਣ ਭਰਾਵਾਂ ਨੂੰ ਇਹੋ ਜਿਹੇ ਬਿਸ਼ਪਾਂ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਹੈ। ਜਿਹੜਾ ਆਪਣੀ ਵੀਡੀਓ ਦੇ ਵਿੱਚ ਗਾਲਾਂ ਕੱਢ ਰਿਹਾ ਹੈ, ਹਾਈਪਰ ਹੋ ਰਿਹਾ ਹੈ, ਉਹਨੂੰ ਅੱਜ ਵੀ ਉਹਦੇ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ। ਇਹੋ ਜਿਹੇ ਜਿਹੜੇ ਮਸੀਹ ਨੂੰ ਬਦਨਾਮ ਕਰ ਰਹੇ ਹੈ, ਇਹੋ ਜਿਹੇ ਲੋਕ ਜਿਹੜੇ ਪਾਸਟਰਾਂ ਦੇ ਉੱਤੇ ਅਤਿਆਚਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਾਈਬਲ ਦੇ ਵਿੱਚ ਲਿਖਿਆ ਹੈ ਕਿ ਤੁਹਾਡੇ ਅੰਦਰ ਭੇਡ ਦੇ ਭੇਸ ਦੇ ਵਿੱਚ ਪਾੜਨ ਵਾਲੇ ਬਘਿਆੜ ਹੋਣਗੇ, ਤੇ ਇਹ ਬਿਸ਼ਪ ਮੈਨੂਅਲ ਵਰਗੇ ਨੇ ਜਿਹੜੇ ਆਪਣੇ ਆਪ ਨੂੰ ਆਰਚ ਬਿਸ਼ਪ ਕਹਿੰਦੇ ਨੇ। ਸੋ ਪਿਆਰੇ ਭੈਣੋ ਤੇ ਭਰਾਓ, ਇਸ ਬੰਦੇ ਨੂੰ ਪੁੱਛਿਆ ਜਾਵੇ ਕਿ ਆਰਚ ਬਿਸ਼ਪ ਤੈਨੂੰ ਮੁਕੱਰਰ ਕਿਹਨੇ ਕੀਤਾ, ਕਿਹਨੇ ਬਣਾਇਆ ਤੈਨੂੰ ਆਰਚ ਬਿਸ਼ਪ? ਆਰਚ ਬਿਸ਼ਪ ਨੂੰ ਪੋਪ ਬਣਾਉਂਦੇ ਨੇ, ਕਿਹੜੇ ਪੋਪ ਨੇ ਤੈਨੂੰ ਇਹ ਡੈਜਿਗਨੇਸ਼ਨ ਦਿੱਤੀ ਹੈ? ਬਹੁਤ ਗਲਤ ਬੋਲ ਰਿਹਾ ਏ। ਸੋ ਇਹ ਸਮਾਂ ਅੱਜ ਸਾਨੂੰ ਸਿਖਾ ਰਿਹਾ ਹੈ, ਲੀਡਰਾਂ ਨੂੰ ਵੀ, ਪਾਸਟਰਾਂ ਨੂੰ ਵੀ ਤੇ ਮਸੀਹ ਭੈਣ ਭਰਾਵਾਂ ਨੂੰ ਵੀ। ਇਹ ਪ੍ਰੋਫਟ ਬਜਿੰਦਰ ਜੀ ਦੀ ਸਜ਼ਾ ਤੋਂ ਜੋ ਸੁਣਾਈ ਗਈ ਹੈ, ਜੋ ਕੋਰਟ ਨੇ ਸੁਣਾਇਆ ਹੈ, ਉਹ ਕੋਰਟ ਦਾ ਫੈਸਲਾ ਹੈ। ਉਹ ਜਿਵੇਂ ਕੋਰਟ ਨੇ ਠੀਕ ਲੱਗਾ ਉਹਨਾਂ ਕੀਤਾ, ਪਰ ਇਹ ਸਜ਼ਾ ਜਿਹੜੀ ਸੁਣਾਈ ਗਈ ਹੈ, ਇਹ ਹਾਲਾਤ ਸਾਨੂੰ ਸਿਖਾ ਗਏ ਨੇ ਕਿ ਅੱਜ ਸਾਨੂੰ ਇਕੱਠਿਆਂ ਹੋਣ ਦੀ ਜ਼ਰੂਰਤ ਹੈ, ਅੱਜ ਸਾਨੂੰ ਇੱਕ ਹੋਣ ਦੀ ਜ਼ਰੂਰਤ ਹੈ। ਤੇ ਆਓ ਸਾਰੇ ਭੈਣ ਭਰਾ, ਮਸੀਹ ਲੀਡਰ, ਸਾਰੇ ਪਾਸਬਾਨ ਇੱਕ ਹੋ ਕੇ ਚੱਲੀਏ। ਆਉਣ ਵਾਲੇ ਸਮਿਆਂ ਦੇ ਵਿੱਚ ਆਪਣੀ ਕੌਮ ਦੇ ਲਈ ਕੁਛ ਨਾ ਕੁਛ ਕਰ ਜਾਈਏ, ਨਹੀਂ ਤੇ ਇਸ ਤੋਂ ਬਾਅਦ ਜੇ ਅਸੀਂ ਅੱਜ ਵੀ ਇੱਕ ਨਾ ਹੋਏ ਤੇ ਆਉਣ ਵਾਲਾ ਸਮਾਂ ਇਸ ਤੋਂ ਵੀ ਭਿਆਨਕ ਤੇ ਇਸ ਤੋਂ ਵੀ ਖਤਰਨਾਕ ਹੋਣਾ ਆ ਮਸੀਹ ਲੋਕਾਂ ਦੇ ਲਈ। ਸੋ ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ, ਮਸੀਹ ਲੀਡਰਾਂ ਨੂੰ, ਪਾਸਬਾਨਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਸਾਰੇ ਇਕੱਠੇ ਹੋਈਏ ਅਤੇ ਇੱਕ ਹੋਈਏ, ਇੱਕ ਹੋ ਕੇ ਚੱਲੀਏ। ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜੈ ਮਸੀਹ ਦੀ।